ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਐਚ ਐਸ ਪੈਟ ਵਲੌਗ ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਦਾ ਵਲੌਗ ਮੈਂ ਸ਼ਾਮ ਨੂੰ ਸ਼ੁਰੂ ਕਰਨ ਲੱਗਾ, ਤੁਹਾਨੂੰ ਚੈੱਕ ਕਰਾ ਸਕਦੇ ਕਰ ਸਕਦੇ ਜੀ, ਅੱਜ ਸ਼ਾਮ ਹੋ ਗਈ ਆ ਤੇ ਆਪਣਾ ਇਹ ਮਾਰਨਿੰਗ ਅਗਲੀ ਤੱਕ ਜਾਊਗਾ ਵਲੌਗ। ਸੋ ਫਿਲਹਾਲ ਆਪਾਂ ਜਾਨਵਰ ਤੇ ਦਿੱਤੇ ਖੋਲ। ਸੋ ਇਹਦੇ 'ਚ ਆਪਣੇ ਕਾਫੀ ਜਾਨਵਰ ਥੋੜੇ ਜਿਹੇ ਬਿਮਾਰ ਵਗੈਰਾ ਹੋਏ ਸੀ, ਸੋ ਸਵੇਰੇ ਤੇ ਉਹਨਾਂ ਨੂੰ ਦੇਤੀ ਮੈਡੀਸਿਨ, ਤੇ ਹੁਣ ਇੱਕ ਵਾਰੀ ਚੈੱਕ ਕਰ ਲੈਂਦੇ ਆ ਫਿਰ ਵੀ। ਤੇ ਇੱਕ ਆਪਾਂ ਨਾਲੇ ਉਹ ਵਿਖਾਈ। ਸੋ ਗਾਇਸ, ਇੱਕ ਕਬੂਤਰ ਫੜਿਆ ਅੱਜ, ਸੋ ਆਪਣੇ ਸਾਹਮਣੇ ਪਲਾਟ 'ਚ ਡਿੱਗਾ ਸੀ, ਤੁਹਾਨੂੰ ਚੈੱਕ ਕਰਾਉਂਦੇ ਆ। ਓਏ ਨਾ ਨਾ, ਸੋ ਇਹ ਬੱਚਾ ਹੀ ਆ ਮੈਨੂੰ ਜਾਪਦਾ ਆਵੇ, ਕਾਫੀ ਬਹੁਤ ਜ਼ਿਆਦਾ ਨਿੱਕਾ ਹੈ। ਸੋ ਸਾਨੂੰ ਮਤਲਬ ਬਹੁਤ ਜ਼ਿਆਦਾ weight ਵੀ ਇਹਦਾ ਇੰਨਾ ਹਲਕਾ ਹੈ ਤੇ ਬਾਕੀ ਐਕਟਿਵ ਆ, ਦਾਣਾ ਪਾਣੀ ਵੀ ਖਾਂਦਾ ਵਾ, ਬਟ ਇਹਦਾ ਵਜ਼ਨ ਥੋੜਾ ਜਿਹਾ ਘੱਟ ਆ।
ਮੈਂ ਸਿੱਧੀ ਜਿਹੀ ਚੱਕੀ।
ਤੇ ਆਓ ਜੈਕੀ, ਇਹ ਵੀ ਕੋਠੇ ਤੇ ਹੀ ਬੈਠਾ। ਹਾਂ ਓਏ, ਇਹ ਕਿਹਨੂੰ ਭੌਂਕੀ ਜਾਂਦਾ? ਸੋ ਹਾਂਜੀ ਗਾਇਸ, ਅੱਜ ਆਪਾਂ ਇਹਨਾਂ ਨੂੰ ਜਿਵੇਂ ਕਿ ਵਿੱਚ ਕੋਈ ਆਪਣੇ ਮਤਲਬ ਬਿਮਾਰ ਸੀ ਚੂਚੇ ਤੇ ਵਿੱਚ ਇੱਕ ਅੱਧੀ ਮੁਰਗੀ ਵੀ ਸੀ, ਸੋ ਆਪਾਂ ਨੂੰ ਕਿਸੇ ਨੇ ਰੈਕਮੈਂਡ ਕੀਤੀ ਆ ਕਿ ਪੋਟਾਸ਼ੀਅਮ ਪਰਮੈਂਗਨੇਟ ਦਿਓ, ਤੇ ਅੱਜ ਆਪਾਂ ਇਹ ਦਵਾਂਗੇ ਇਹਨਾਂ ਨੂੰ। ਸੋ ਆਓ ਚੈੱਕ ਕਰੀਏ ਕਿੰਨਾ ਕੁ ਇਹਦੇ ਚੋਂ ਨਿਕਲਦਾ। ਸੋ ਆਹ ਇੱਕ ਪਾਊਚ ਜਿਹਾ ਵਾ। ਸੋ ਇਹਦਾ ਨਾ ਵੱਖਰਾ ਵੱਖਰਾ ਨਾਮ ਆ ਕਿ ਕਈ ਜਗ੍ਹਾ ਤੇ ਇਹਨੂੰ ਜਿਵੇਂ ਕਈ ਖੂਹ ਦੀ ਦਵਾਈ ਕੁਛ ਐਵੇਂ ਜਿਹੇ ਕਰਕੇ ਨਾਂ ਲੈਂਦੇ ਆ ਪੰਜਾਬੀ ਦੇ ਵਿੱਚ। ਸੋ ਆਪਣੇ ਆਪਣੇ ਪਰ ਇਹ ਐਵੇਂ ਆ ਕਿ ਤੁਹਾਨੂੰ ਵਿਖਾਉਂਦੇ ਆ, ਜਿਵੇਂ ਆਹ ਕਈ ਤੁਸੀਂ ਚੈੱਕ ਕਰ ਸਕਦੇ ਜੀ, ਆਹ ਆਹ ਮੁਰਗੀਆਂ ਕਈ ਜਿਵੇਂ ਨਿੱਛਾਂ ਵਗੈਰਾ ਜਿਹੀਆਂ ਮਾਰਦੀਆਂ ਉਹ। ਤੇ ਇਹਦੇ ਨਾਲ ਇੱਕ ਹੋਰ ਐਂਟੀਬਾਇਓਟਿਕ ਆ, ਉਹਦੀ ਨਾਲ ਪਿਕ ਸ਼ੋ ਕਰਾਂਗੇ ਕਿਉਂਕਿ ਉਹ ਵੀ ਆਪਾਂ ਹਜੇ ਨਹੀਂ ਦੇਣਾ ਤੇ ਉਹ ਥੋੜ੍ਹਾ ਜਿਹਾ ਚਿਰ ਰੋਕ ਕੇ ਦੇਵਾਂਗੇ। ਸੋ ਆਓ ਤੁਹਾਨੂੰ ਇਹ ਵਿਖਾਉਂਦੇ ਆ ਕਿਵੇਂ ਦੇਣਾ ਵਾ। ਤੇ ਸਰਤਾਜ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮੈਂ ਚੰਗੀ ਤਰ੍ਹਾਂ ਸਾਫ਼ ਕਰਦੇ ਹਾਂ, ਇੱਕ ਵਾਰੀ
ਚੰਗੀ ਤਰ੍ਹਾਂ।
ਸਾਈਡਾਂ ਤੋਂ ਵੀ ਯਾਰ ਪਾਣੀ ਨਾਲ ਸਾਫ਼ ਕਰਦੀ। ਸੋ ਇੱਕ ਵਾਰੀ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦਈਏ ਕਿਉਂਕਿ ਫਿਰ ਇਹਦੇ ਵਿੱਚ ਦਵਾਈ ਪਾ ਕੇ ਫਿਰ ਆਪਾਂ ਇਹਨਾਂ ਨੂੰ ਦਿੰਨੇ। ਸੋ ਹਾਂਜੀ ਗਾਈਜ਼, ਹੁਣ ਆਪਾਂ ਇਹਨਾਂ ਨੂੰ ਦੇਣ ਲੱਗੇ ਆ, ਉਹ ਤੁਹਾਨੂੰ ਵਿਖਾਈਏ। ਸੋ ਇਹ ਆਪਾਂ ਹੱਥ ਤੇ ਪਾ ਲੈਣਾ ਵਾ। ਸੋ ਇੰਨਾ ਕੁ ਪਹਿਲਾਂ ਹਜੇ ਆਪਾਂ ਸੋ ਪਾਣੀ ਦੇ ਵਿੱਚ ਇਹਨੂੰ ਐਵੇਂ ਐਵੇਂ ਘੋਲ ਦੇਣਾ, ਠੀਕ ਹੈ, ਚੈੱਕ ਕਰ ਸਕਦੇ। ਸੋ ਇਹ ਸਾਰੇ ਦਾਣੇ ਨੂੰ ਆਹ ਤੇ ਰੱਖ ਦੇ ਵਿੱਚ, ਕਿਉਂਕਿ ਇਹ ਜ਼ਿਆਦਾ ਨਹੀਂ ਪਾਉਣਾ, ਜੇ ਮਤਲਬ ਥੋੜਾ ਜਿਹਾ ਲੈ ਲਓ, ਜਿਹੜੇ ਹਿਸਾਬ ਨਾਲ ਜਿੰਨੇ ਤੁਹਾਡੇ ਜਾਨਵਰ ਆ ਉਸ ਹਿਸਾਬ ਨਾਲ ਲੈ ਲਓ। ਸੋ ਜਿੰਨੇ ਆ ਪਹਿਲਾਂ ਇੱਕ ਮੋਤੀ ਜਿਹੇ ਮਤਲਬ ਇਹ ਸਾਰੇ ਜਿਹੜੇ ਆਪਾਂ ਵਿੱਚ ਸਾਰੇ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਘੋਲ ਦੇਣਾ।
ਤੇ ਚੈੱਕ ਕਰ ਸਕਦੇ ਜੀ, ਆਪਣੇ ਜਾਨਵਰਾਂ ਦੇ ਹਿਸਾਬ ਨਾਲ ਕਪੈਸਿਟੀ ਨਾਲ ਦੇ ਸਕਦੇ ਜੀ। ਜਿਵੇਂ ਜੇ ਤੁਹਾਡੇ ਕੋਲ ਜ਼ਿਆਦਾ ਨਹੀਂ, ਇੱਥੇ ਆਪਣੇ ਇਹਦੇ ਬ- ਬੱਠਲ 'ਚ ਕਿੰਨਾ ਕੁ ਪਾਣੀ ਪੈ ਜਾਂਦਾ?
ਕਿਲੋ ਇਹ ਕਿਲੋ ਕਹਤਾ,
ਕਿਲੋ ਨਹੀਂ ਜ਼ਿਆਦਾ,
ਦੋ ਕੁ ਲੀਟਰ।
ਦੋ ਕੁ ਲੀਟਰ ਨਹੀਂ, ਜ਼ਿਆਦਾ ਜ਼ਿਆਦਾ ਜ਼ਿਆਦਾ।
ਨਹੀਂ ਨਹੀਂ ਦੋ ਨਹੀਂ, ਘੱਟੋ ਘੱਟ ਚਾਰ ਪੰਜ ਲੀਟਰ ਪਾਣੀ ਪੈ ਜਾਂਦਾ।
ਹਾਂਜੀ।
ਤੇ ਸਾਰੇ ਇੱਕ ਵਾਰੀ ਦਾਣੇ ਆਪਾਂ ਪੀ ਲਾਂਗੇ। ਜਦੋਂ ਵੀ ਇਹਨੂੰ ਰੱਖਣਾ ਵਾ ਤੇ ਪਾਣੀ ਤੋਂ ਪਹਿਲਾਂ ਜਾਨਵਰ ਰੱਖਣਾ ਵਾ ਪਿਆਸਾ, ਕਿਉਂਕਿ ਹੁਣ ਸਾਰੇ ਜਾਨਵਰ ਪਿਆਸੇ ਆ ਤੇ ਹੁਣ ਇਹ ਡਾਇਰੈਕਟ ਇਹਦੇ ਆ ਕੇ ਪੀਣਗੇ। ਇੱਧਰ ਦੇਖ ਓਏ, ਇੱਧਰ ਦੇਖ, ਹੱਥ ਨੇ ਰਿਐਕਸ਼ਨ ਕਰਤਾ।
ਲੈ ਚੈੱਕ ਕਰ ਸਕਦੇ ਤੁਸੀਂ, ਚੈੱਕ ਕਰ ਸਕਦੇ ਜੇ ਬਤਖਾਂ ਵੀ ਆਪਣੇ ਪਾਣੀ ਪੀ ਰਹੀਆਂ ਵਾ ਤੇ ਸਾਰੇ ਪੀ ਰਹੇ ਆਪਣੇ ਪਾਣੀ, ਤੇ ਚੈੱਕ ਕਰ ਸਕਦੇ ਜੀ। ਤੇ ਸ਼ਾਮ ਦਾ ਮੌਸਮ ਹੋ ਗਿਆ, ਇੱਧਰ ਚੈੱਕ ਕਰ ਸਕਦੇ ਜੀ ਸਾਰੇ। ਚਲੋ ਹੁਣ ਅੱਜ ਕੱਲ੍ਹ ਤੇ ਮੌਸਮ ਸਾਫ਼ ਆ ਤੇ ਵਧੀਆ।
ਸੋ ਹਾਂਜੀ ਗਾਇਸ, ਸਾਰੇ ਕੋਠੇ ਤੇ ਸੈਰ ਸਪਾਟਾ ਹੋ ਰਿਹਾ ਤੇ ਜੈਕੀ ਨਹੀਂ ਆਪਣੇ ਕੋਲ ਹੀ ਬੈਠੇ ਆ। ਬਖਤਾਂ ਇੱਧਰ ਆ ਕੇ ਪਾਣੀ ਦੂਜਾ ਵੀ ਪੀਂਦੀਆਂ।
ਉਹ ਵਾਲਾ ਪਾਣੀ ਨਹੀਂ ਪੀਤਾ ਤੇ ਇੱਥੇ ਆਣ ਕੇ ਪਾਣੀ ਪੀਣ ਲੱਗ ਪਿਆ।
ਤੇ ਗਾਇਸ ਇੱਕ ਹੋਰ ਤੁਹਾਨੂੰ ਅੱਜ ਆਪਣਾ ਸਰਪ੍ਰਾਈਜ਼ ਆ ਤੇ ਤੁਹਾਨੂੰ ਉਹ ਵੀ ਵਿਖਾਉਨੇ ਆ, ਤੇ ਆਓ ਤੁਹਾਨੂੰ ਆਪਣਾ ਸਰਪ੍ਰਾਈਜ਼ ਵਿਖਾਈਏ। ਤੇ ਹਾਂਜੀ ਗਾਇਸ, ਆਪਾਂ ਲੈ ਆਏ ਆ ਚਿੱਟੀਆਂ ਬਖਤਾਂ ਦੇ ਬੱਚੇ ਤੇ ਇਹਨਾਂ ਨੂੰ ਆਪਾਂ ਅਲੱਗ ਰੱਖਿਆ ਹੋਇਆ ਵਾ ਦੂਜੇ ਕੋਠੇ ਤੇ, ਕਿਉਂਕਿ ਇਹ ਵਾਲੀਆਂ ਬਖਤਾਂ ਇਹਨਾਂ ਨੂੰ ਹਜੇ ਮਾਰਦੀਆਂ ਵਾ। ਸੋ ਜਿਵੇਂ ਵੀ ਇਹਨਾਂ ਦੀ ਥੋੜ੍ਹੀ ਜਿਹੀ ਗਰੋਥ ਵੱਧ ਜੂਗੀ, ਵੱਡੇ ਹੋ ਜਾਣਗੇ ਤੇ ਫਿਰ ਆਪਾਂ ਇਕੱਠੀਆਂ ਛੱਡਾਂਗੇ। ਚੈੱਕ ਕਰੋ ਨਵੀਆਂ ਚਿੱਟੀਆਂ ਬਖਤਾਂ। ਤੁਹਾਨੂੰ ਪਤਾ ਸ਼ਾਮ ਹੋ ਗਈ ਹੋਈ ਆ ਤੇ ਸਰਪ੍ਰਾਈਜ਼ ਤੁਹਾਨੂੰ ਆਪਣਾ ਪਤਾ ਲੱਗ ਹੀ ਗਿਆ ਹੈ। ਸੋ ਆਪਾਂ ਚਿੱਟੀਆਂ ਬਖਤਾਂ ਮੰਗਾ ਲਈਆਂ ਵਾ ਤੇ ਇਹ ਕਰਾਂਗੇ ਹੁਣ ਇਹਨਾਂ ਨੂੰ ਦੇਈਏ ਇੱਕ ਵਾਰੀ ਤਾੜ, ਤੇ ਕੱਲ੍ਹ ਦਾ ਪਾਰਟ ਤੁਹਾਡੇ ਨਾਲ ਨੈਕਸਟ ਜੁੜਾਂਗੇ ਤੇ ਕਰੀਏ ਇਹਨਾਂ ਨੂੰ ਤਾੜ ਦਈਏ। ਸੋ ਮੀਂਹ ਦੇ ਫਿਰ ਚਾਂਸ ਪੂਰੇ ਪੂਰੇ ਬਣਦੇ।
The next morning.
ਸੋ ਹਾਂਜੀ ਗਾਇਸ, ਮਾਰਨਿੰਗ ਹੋ ਗਈ ਤੇ ਹੁਣ ਆਪਾਂ ਉੱਪਰ ਆ ਗਏ। ਸੋ ਉਹ ਵੀ ਨਾਲ ਹੀ, ਤੇ ਆਪਾਂ ਪਹਿਲਾਂ ਸਭ ਤੋਂ ਖੋਲੀਏ ਬਖਤਾਂ ਜੀ, ਰੌਲਾ ਪਾਉਣ ਲੱਗ ਪਈਆਂ ਤੇ ਬਾਕੀਆਂ ਨੂੰ ਖੋਲਦੇ ਹਾਂ ਬਾਅਦ ਚੋਂ, ਪਹਿਲਾਂ ਇਹਨਾਂ ਨੂੰ ਖੋਲਦੇ ਹਾਂ ਇੱਕ ਵਾਰੀ। ਗਾਇਸ ਹੁਣ ਨਿੱਕੇ ਵੀ ਖੋਲ ਦਈਏ।
ਸੋ ਬਤਖਾਂ ਪੀਣ ਲੱਗ ਪਈਆਂ ਪਾਣੀ। ਜੀ ਗਾਇਸ, ਆਪਾਂ ਹੁਣ ਵੱਡੀਆਂ ਵੀ ਖੋਲ ਦਈਏ। ਹਾਂਜੀ ਗਾਇਸ, ਕੱਲ ਫੇਰ ਮਿਲਾਂਗੇ ਨਵੇਂ ਵਲੌਗ ਨਾਲ।
ਜੇ ਗਾਇਸ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਤੇ ਡੇਲੀ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਐਚ ਐਸ ਪੈਟ ਵਲੌਗ ਨੂੰ, ਤੇ ਕੱਲ ਮਿਲਾਂਗੇ ਫੇਰ ਨਵੇਂ ਵਲੌਗ ਨਾਲ।
ਤੇ ਤੁਹਾਨੂੰ ਤੁਹਾਨੂੰ ਫਿਰ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।